ਸਾਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ ਮੇਰੀ ਕਹਾਣੀ ਆਤ ਸਵੇਰੇ ਅੱਖ ਖੁੱਲਦੇ ਹੀ ਜਦੋਂ ਮੈਂ ਉੱਠ ਕੇ ਬਾਹਰ ਆਇਆ ਤਾਂ ਸ਼੍ਰੀਮਤੀ ਜੀ ਰਸੋਈ ਦੇ ਕੰਮ ਵਿੱਚ ਰੁੱਝੀ ਹੋਈ ਸੀ ਮੈਂ ਲੌਬੀ ਵਿੱਚ ਕੁਰਸੀ ਤੇ ਬੈਠਾ ਤਾਂ ਉਹ ਮੇਰੇ ਲਈ ਪਾਣੀ ਦਾ ਗਲਾਸ ਲੈ ਆਈ ਉਸ ਦੀ ਤੌਰ ਦੱਸਦੀ ਸੀ ਕਿ ਕਮਰ ਦਾ ਦਰਦ ਫੇਰ ਸ਼ੁਰੂ ਹੋ ਗਿਆ ਹੈ ਮੈਨੂੰ ਉਸ ਉੱਪਰ ਬੜਾ ਤਰਸ ਆਇਆ ਨੌਕਰੀਕਰ ਦਾ ਕੰਮ ਤੇ ਉੱਪਰੋਂ ਬੱਚਿਆਂ ਦੀ ਜ਼ਿੰਮੇਵਾਰੀ ਉਸ ਨੂੰ ਕਿਹੜਾ ਆਰਾਮ ਕਰਨ ਦਿੰਦੀ ਸੀ ਜਿਆਦਾ ਕੱਪ ਫੜਾਉਣ ਲੱਗੀ ਤਾਂ ਮੈਂ ਕਿਹਾ ਅੱਜ ਐਤਵਾਰ ਹੈ ਥੋੜਾ ਆਰਾਮ ਕਰ ਲੈਂਦੀ ਘੜੀਪਾਲ ਉਹ ਸਿਰਫ ਫਿੱਕਾ ਜਾਂ ਮੁਸਕਰਾਈ ਤਾਂ ਮੈਂ ਕਿਹਾ ਛੱਡ ਕੁਝ ਕਰਨ ਨੂੰ ਮੈਂ ਬਾਜ਼ਾਰੋਂ ਫੜ ਲਿਆਉਣਾ ਸਵੇਰ ਦੇ ਨਾਸ਼ਤੇ ਲਈ ਕੋਈ ਚੀਜ਼ ਤੂੰ ਪੈ ਜਾ ਆਰਾਮ ਨਾਲ ਸ਼ਾਇਦ ਕੁਝ ਠੀਕ ਹੋ ਜਾਵੇ ਮੇਰੀ ਗੱਲ ਤੇ ਉਸਨੇ ਸਹਿਮਤੀ ਭਰ ਦਿੱਤੀ ਦੋਵੇਂ ਬੱਚੇ ਵੀ ਲੇਟ ਉੱਠੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਬਾਜ਼ਾਰੋਂ ਨਾਸ਼ਤਾ ਲੈਣ ਚੱਲਿਆ ਤਾਂ ਦੋਵੇਂ ਝੱਟਪਟ ਤਿਆਰ ਹੋ ਕੇ ਨਾਲ ਤੁਰ ਪਏ ਅਸੀਂ ਨਾਸ਼ਤਾ ਪੈਕ ਕਰਵਾ ਲਿਆਈ ਨਾਸ਼ਤਾ ਖਤਮ ਕਰਕੇ ਮੈਂ ਅਖਬਾਰ ਦੀਆਂ ਇੱਕ ਦੋ ਸੁਰਖੀਆਂ ਹੀ ਦੇਖੀਆਂ ਸਨ ਕਿ ਘਰ ਦੀ ਕਾਲ ਵੈਲ ਖੜਕੀ ਤੇ ਮੈਂ ਦੇਖਿਆ ਮਾਮਾ मामੀ ਜੀ ਅੰਦਰ ਆ ਰਹੇ ਸਨ ਸ਼੍ਰੀਮਤੀ ਜੀ ਤੁਰੰਤ ਉੱਠ ਕੇ ਹਾਜ਼ਰ ਹੋਏ ਮੱਥਾ ਟੇਕ ਕੇ ਚਾਹ ਪਾਣੀ ਵਿੱਚ ਰੁੱਝ ਗਏ ਹੁਣ ਲੱਗਦਾ ਸੀ ਜਿਵੇਂ ਉਹ ਬਿਲਕੁਲ ਠੀਕ ਹੋਵੇ ਗੱਲਾਂ ਬਾਤਾਂ ਕਰਦਿਆਂ ਦੁਪਹਿਰ ਹੋ ਗਈ ਮਾਮਾ मामੀ ਜੀ ਨੇ ਸ਼ਹਿਰ ਵਿੱਚ ਕਿਸੇ ਵਿਆਹ ਤੇ ਜਾਣਾ ਸੀ ਉਹ ਉੱਠ ਕੇ ਗਏ ਤਾਂ ਉੜੀ ਵਾਂਗੂ ਘੁੰਮ ਰਹੀ ਸ਼੍ਰੀਮਤੀ ਇੱਕਦਮ ਬੈਠ ਗਈ ਅੱਖਾਂ ਵਿੱਚਲੇ ਹੰਝੂ ਉਸਦੇ ਦੁੱਖ ਨੂੰ ਬਿਆਨ ਕਰ ਰਹੇ ਸਨ ਮੈਂ ਉਸ ਨੂੰ ਦਰਦ ਦੀ ਗੋਲੀ ਦਿੱਤੀ ਤੇ ਆਰਾਮ ਕਰਨ ਲਈ ਆਖਿਆ ਮੈਂ ਦੁਪਹਿਰ ਦਾ ਖਾਣਾ ਵੀ ਬਾਜ਼ਾਰੋਂ ਹੀ ਲੈ ਆਉਣ ਦਾ ਕਹਿ ਉਸ ਨੂੰ ਆਰਾਮ ਕਰਨ ਲਈ ਬੜੀ ਮੁਸ਼ਕਿਲ ਨਾਲ ਮਨਾਇਆ ਮੈਂ ਦੋਵਾਂ ਬੱਚਿਆਂ ਨੂੰ ਨਾਲ ਲੈ ਕੇ ਬਾਜ਼ਾਰ ਵੱਲ ਤੁਰਨ ਤੋਂ ਪਹਿਲਾਂ ਬੈੱਡਰੂਮ ਵਿੱਚ ਆ ਕੇ ਦੇਖਿਆ ਦਰਦ ਦੀ ਗੋਲੀ ਦੇ ਅਸਰ ਹੇਠ ਉਸ ਦੀ ਅੱਖ ਲੱਗ ਗਈ ਸੀ ਮੈਂ ਮੋੜ ਨਹੀਂ ਲੱਗਾ ਸੀ ਕਿ ਦਰਵਾਜ਼ੇ ਦੀ ਘੰਟੀ ਨੇ ਕਿਸੇ ਦੇ ਆਉਣ ਦੀ ਸੂਚਨਾ ਦਿੱਤੀ ਮੈਂ ਮਨ ਵਿੱਚ ਖਿਜਿਆ ਦੁਪਹਿਰ ਦੇ 2 ਵਜੇ ਕੌਣ ਆ ਗਿਆ ਬਾਹਰ ਆ ਕੇ ਦੇਖਿਆ ਪੂਆਜੀ ਦੀ ਵੱਡੀ ਬੇਟੀ ਤੇ ਜਵਾਈ ਕਾਰਾ ਪਹੁੰਚੇ ਉਹ ਕਿਸੇ ਇੱਥੇ ਕਿਸੇ ਭੋਗ ਤੇ ਜਾ ਕੇ ਆਏ ਸਨ ਪਤਨੀ ਨੇ ਤੁਰੰਤ ਉੱਠ ਕੇ ਉਹਨਾਂ ਦੀ ਸੇਵਾ ਵਿੱਚ ਜੁਟ ਗਈ ਉਹਨਾਂ ਦੇ ਨਾਂ ਨਾ ਕਰਦੇ ਖਾਣਾ ਤਿਆਰ ਕੀਤਾ ਖਾਣੇ ਤੋਂ ਬਾਅਦ ਕਾਫੀ ਸਮਾ ਸਾਰਾ ਸਮਾਂ ਦੋਵੇਂ ਨਨਾਨ ਪਰਚਾਈ ਗੱਲਾਂ ਮਾਰਦੀਆਂ ਰਹੀਆਂ ਹੁਣ ਫੇਰ ਉਸ ਦੇ ਚਿਹਰੇ ਤੇ ਮੁਸਕਰਾਹਟ ਸੀ ਸ਼ਾਮ ਦੀ ਚਾਹ ਪੀ ਕੇ ਮਹਿਮਾਨਾਂ ਨੇ ਵਿਦਾ ਲਈ ਤਾਂ ਬੇਟੇ ਨੇ ਦੱਸਿਆ ਮੰਮੀ ਕਾਂਵਰੇ ਵਿੱਚ ਪਈ ਰੋ ਰਹੀ ਐ ਉਸ ਦਾ ਸੇਰਾ ਦੁੱਖਾਂ ਨਾਲ ਭਰਿਆ ਪਿਆ ਸੀ ਮੈਂ ਕਿਹਾ ਕੀ ਗੱਲ ਹੋਈ ਤਾਂ ਉਸ ਨੇ ਦੱਸਿਆ ਕਿ ਦਰਦ ਬਰਦਾਸ਼ਤ ਦੇ ਬਾਹਰ ਹੈ ਕੰਮ ਵਾਲੀ ਦਾ ਫੋਨ ਉਸ ਦੇ ਫੋਨ ਤੇ ਆਇਆ ਤੇ ਉਸ ਨੇ ਆਉਣ ਤੋਂ ਮਨਾ ਕਰ ਦਿੱਤਾ ਸੀ ਉਸ ਨੇ ਆਪਣੇ ਆਪ ਨੂੰ ਠੀਕ ਕੀਤਾ ਤੇ ਸਾਡੇ ਰੋਕ ਦੇ ਰੋਕ ਦੇ ਕੰਮ ਵਿੱਚ ਲੱਗ ਗਈ ਬੱਚਿਆਂ ਤੇ ਮੈਂ ਵੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਉਹ ਹੁਣ ਦਰਦ ਨੂੰ ਜਾਬਤ ਕਰਕੇ ਸ਼ਾਂਤ ਚਿੱਤ ਕੰਮ ਕਰ ਰਹੀ ਸੀ ਹੁਣ ਮੈਂ ਧਿਆਨ ਦਿੱਤਾ ਕਿ ਦਫ਼ਤਰ ਦੀ ਬੇਚੈਨੀ ਵਿੱਚ ਜਦੋਂ ਮੈਂ ਗੁੱਸੇ ਵਿੱਚ ਬੋਲਦਾ ਸੀ ਤਾਉ ਚੁੱਪ ਕਰਕੇ ਸੁਣ ਲੈਂਦੀ ਸੀ ਬੱਚਿਆਂ ਨੂੰ 1 ਮਿੰਟ ਵਿੱਚ ਅੱਗ ਬਬੂਲਾ ਹੋਈ ਛਿੜਕਾਂ ਦੇ ਰਹੀ ਹੁੰਦੀ ਤੇ 10 ਮਿੰਟਾਂ ਬਾਅਦ ਉਹਨਾਂ ਨਾਲ ਖੇਡ ਰਹੀ ਹੁੰਦੀ ਅੱਜ ਮਹਿਸੂਸ ਹੋ ਰਿਹਾ ਸੀ ਕਿ ਔਰਤ ਨੂੰ ਗ੍ਰੈਸਤੀ ਦੀ ਗੱਡੀ ਖਿੱਚਣ ਲਈ ਕਿੰਨੇ ਚਿਹਰੇ ਧਾਰਨ ਕਰਨੇ ਪੈਂਦੇ ਨੇ ਧੰਨਵਾਦ ਦੋਸਤੋ ਛੇ ਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ